ਇਸ ਸੰਪਰਦਾ ਦੇ ਵਿੱਚ ਮੈਂ ਆ ਹੱਥ ਜੋੜ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ, ਮੈਨੂੰ ਪਤਾ ਨਹੀਂ ਉਹ ਦਿੱਲੀ ਇੱਧਰ ਕਿ ਇੱਧਰ ਆ, ਪਰ ਮੈਂ ਇੱਥੋਂ ਦਿੱਲੀ ਵੱਲ ਨੂੰ ਮੂੰਹ ਕਰਕੇ ਕਹਿ ਰਿਹਾ ਕਿ ਬਾਬਾ ਬਚਨ ਸਿੰਘ ਜੀ, ਮੇਰੀ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਆ ਕਿ ਤੁਹਾਡੇ ਜਥੇ ਦੇ ਵਿੱਚ ਕੁਝ ਗੰਦ ਬੰਦੇ ਨੇ ਜਿਨ੍ਹਾਂ ਨੂੰ ਸੰਭਾਲ ਲਓ, ਜਿਨ੍ਹਾਂ ਨੇ ਇਹ ਗੱਲ ਕਹਿ ਕੇ ਪੁਲਿਸ ਨੂੰ ਸਰਬਜੀਤ ਤੇ ਗੋਲੀ ਚਲਵਾਈ ਆ, ਕਹਿ ਕੇ ਪੁਲਿਸ ਨੂੰ ਗੋਲੀ ਚਲਵਾਈ ਆ, ਕਾਂਸ਼ੀਪੁਰ ਦੇ ਕੋਲ ਜਾ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤੇ ਜੇ ਉਹਨਾਂ ਬੰਦਿਆਂ ਦੀ ਨਕੇਲ ਬਾਬਾ ਜੀ ਨੇ ਨਾ ਕੱਸੀ, ਉਹਨਾਂ ਬੰਦਿਆਂ ਨੂੰ ਉੱਥੋਂ ਨਾ ਹਟਾਇਆ, ਜਿਹੜੇ ਮਰਜ਼ੀ ਸਿੱਖ ਨੂੰ ਉਹ ਉਹਨਾਂ ਦੀ ਜਗ੍ਹਾ, ਉਹਨਾਂ ਨੂੰ ਪਤਾ ਮੈਂ ਗੱਲ ਕੀ ਕਰ ਰਿਹਾ, ਜਿਹੜੇ ਮਰਜ਼ੀ ਸਿੱਖ ਦੀ ਉਹਨਾਂ ਦੀ ਜਗ੍ਹਾ ਦਸਤਾਰਬੰਦੀ ਕਰ ਦੇਣ, ਅਸੀਂ ਸਿਰ ਨਿਵਾ ਕੇ ਉਹਦੇ ਨਾਲ ਵੀ ਖੜਾਂਗੇ, ਉਹਦਾ ਸਤਿਕਾਰ ਵੀ ਕਰਾਂਗੇ, ਨਾਲ ਹੋ ਕੇ ਉਗਰਾਹੀ ਵੀ ਕਰਾਵਾਂਗੇ। ਪਰ ਜੇ ਉਹੀ ਬੰਦੇ ਰਹੇ ਜਿਨ੍ਹਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਜਿਹੜੇ ਬੰਦਿਆਂ ਨੇ ਪੁਲਿਸ ਨਾਲ ਗੰਢ ਤੁੱਪ ਕਰਕੇ ਉਹਦੇ ਗੋਲੀਆਂ ਮਰਵਾਈਆਂ, ਉਹ ਬੰਦਿਆਂ ਦਾ ਸਾਨੂੰ ਪਤਾ ਜੇ। ਜੇ ਬਾਬਾ ਜੀ ਨੇ ਉਹਨਾਂ ਨੂੰ ਨਾ ਫਰਕ ਕੀਤਾ ਤੇ ਅਸੀਂ ਤੁਹਾਡੇ ਹੀ ਚੈਨਲ ਦੇ ਉੱਤੇ ਨਸ਼ਰ ਕਰਾਂਗੇ ਤੇ ਕੁੜਤੀ ਜਿਹੜੀ ਆ ਸੋਨੇ ਵਰਗੀ ਜਿਹੜੀ ਪੰਥ ਦੀ, ਉਹਦੇ ਵਿੱਚੋਂ ਬਾਹਰ ਕੱਢ ਕੇ ਘੜੀਸ ਕੇ ਲੈ ਕੇ ਆਵਾਂਗੇ ਜੀ। ਹਾਂਜੀ,
ਇਹਦਾ ਮਤਲਬ ਕੁੜਤੀ ਦੇ ਵਿੱਚ ਤੁਹਾਡੇ ਮੁਤਾਬਕ ਗੰਦ ਪਿਆ ਹੋਇਆ ਆ, ਕੁੜਤੀ ਦੇ ਵਿੱਚ ਵੜ ਗਏ ਆ, ਵੀ ਇਸ ਤੋਂ ਪਹਿਲਾਂ ਵੀ ਕੁੜਤੀ ਬਦਨਾਮ ਹੋਵੇ ਉਹ ਬੰਦੇ ਬਾਹਰ ਕੱਢ ਦਿੱਤੇ ਜਾਣ।
ਬਿਲਕੁਲ ਪਿਆ ਜੀ, ਬਿਲਕੁਲ ਪਿਆ ਜੀ,
ਪਰ ਸਵਾਲ ਪੈਦਾ ਹੋ ਗਿਆ, ਮੇਰਾ ਸਿੱਧਾ ਜਿਹਾ ਸਵਾਲ ਹੈ, ਮੈਨੂੰ ਕਿਸੇ ਦਾ ਦੇਖੋ ਨਾ ਤੇ ਮੈਂ ਕਿਸੇ ਵੱਡੇ ਮਹਾਂਪੁਰਸ਼ ਹੋਣ ਛੋਟੇ ਹੋਣ, ਉਹਨਾਂ ਦੀਆਂ ਕੀਤੀਆਂ ਸੇਵਾਵਾਂ ਨੂੰ ਸਜਦਾ ਹੈ, ਪਰ ਜੇ ਉਹਨਾਂ ਨੇ ਗੰਦ ਪਾ ਲਿਆ ਕਿਸੇ ਵੀ ਪ੍ਰਕਾਰ ਦਾ ਤੇ ਦੇਖੋ ਮੈਂ ਵਿਰੋਧ ਡਟ ਕੇ ਕਰਦਾ ਹੁੰਦਾ ਵਾਂ।
ਬਿਲਕੁਲ ਕੱਢ ਦਿੱਤੇ।
ਮੈਨੂੰ ਕਿਸੇ ਪ੍ਰਕਾਰ ਕੋਈ ਨਹੀਂ ਵੀ ਅਗਲੇ ਪਾਸੇ ਕੌਣ ਹੈ, ਨਾ ਤੇ ਮੈਂ ਕੋਈ ਡੇਰੇ ਲੈਣੇ ਇਹਨਾਂ ਕੋਲੋਂ, ਨਾ ਮੈਂ ਤਨਖਾਹਾਂ ਲੈਣੀਆਂ ਤੇ ਨਾ ਮੈਂ ਇਹਨਾਂ ਕੋਲ ਦਸਤਾਰਾਂ ਲੈਣੀਆਂ ਕਿਸੇ ਕੋਲੋਂ ਵੀ। ਚੰਗਾ ਕੰਮ ਕੋਈ ਵੀ ਕਰੇਗਾ ਮੈਂ ਸਜਦਾ ਕਰੂੰਗਾ। ਇੱਕ ਗੱਲ ਦੱਸੋ ਮੈਨੂੰ, ਮੈਨੂੰ ਪਤਾ ਲੱਗਾ ਸੰਗਤਾਂ ਦੇ ਕੋਲੋਂ ਜਿਵੇਂ ਤੁਸੀਂ ਦੱਸਿਆ, ਉਹ ਕਹਿੰਦੇ ਬਾਬਾ ਹਰਬੰਸ ਸਿੰਘ ਜੀ ਦੇ ਕੋਲ ਵੀ ਕਹਿੰਦੇ ਤਰਸੇਮ ਸਿੰਘ ਦੀਆਂ ਸ਼ਿਕਾਇਤਾਂ ਜਾਂਦੀਆਂ ਰਹੀਆਂ। ਬਾਬਾ ਜੀ ਤੇ ਬੜੇ ਵੱਡੇ ਮਹਾਂਪੁਰਸ਼ ਸੀ, ਪੰਥ ਰਤਨ ਸੀ, ਉਹਨਾਂ ਦੀ ਕੀ ਮਜਬੂਰੀ ਸੀ ਬੰਦਾ ਬਦਲ ਕੇ ਪਾਸੇ ਕਰ ਦਿੰਦੇ, ਨਾ ਇਹ ਦਿਨ ਵੇਖਣਾ ਪੈਂਦਾ, ਨਾ ਇਹ ਟੱਬਰ ਜਿਹੜਾ ਆ ਇਹਨਾਂ ਦੇ ਉੱਪਰ ਔਕੜ ਆਉਂਦੀ, ਨਾ ਕਿਤੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਨਾ ਕਾਰ ਸੇਵਾ ਵਾਲੀ ਕੁੜਤੀ ਬਦਨਾਮ ਹੁੰਦੀ, ਹਨਾ। ਚਲੋ ਉਹ ਹੋ ਗਿਆ। ਉਸ ਤੋਂ ਬਾਅਦ ਬਾਬਾ ਬਚਨ ਸਿੰਘ ਦੇ ਕੋਲ ਜਾਂਦੇ ਰੱਖੇ, ਬਾਬਾ ਬਚਨ ਸਿੰਘ ਦੇ ਕੋਲੇ ਵੀ।
ਪਹਿਲੇ ਪਹਿਲੇ ਇੱਥੇ ਪਹਿਲਾਂ ਇੱਥੇ ਪਹਿਲਾਂ ਇੱਥੇ ਪਹਿਲਾਂ ਇੱਥੇ ਬਾਬਾ ਹਰਬੰਸ ਸਿੰਘ ਤੇ ਆ ਜੀ।
ਹਾਂਜੀ।
ਪਹਿਲਾਂ ਇਹ ਕੀ ਹੁੰਦਾ ਕਿ ਮੰਨ ਲਓ ਤੁਸੀਂ ਇੱਕ ਸਕੂਲ ਦਾ ਨਿਰਮਾਣ ਕਰ ਰਹੇ ਹੋ ਕਿਤੇ ਸੇਵਾ 'ਚ, ਤੇ ਤੁਹਾਨੂੰ ਕਿਸੇ ਨੇ ਆ ਕੇ ਸ਼ਿਕਾਇਤ ਕਰਤੀ ਵੀ ਮਿਸਤਰੀ ਬੜਾ ਚਵਲ ਆ ਤੇ ਇਹਨੂੰ ਬਦਲੋ।
ਹੂੰ
ਤੁਸੀਂ ਹੁਣ ਸੋਚੋਗੇ ਵੀ ਬਿਲਡਿੰਗ ਦੇ ਵਿੱਚ ਹੀ ਇਹਨੂੰ ਜੇ ਹਟਾਤਾ ਤੇ ਸਾਡਾ ਨਕਸ਼ਾ ਸਾਰਾ ਕੁਝ ਸਿਸਟਮ ਖਰਾਬ ਹੋ ਜਾਣਾ।
ਹੂੰ ਹੂੰ
ਹੁਣ ਕੀ ਆ ਕਿ ਇਹ ਬੰਦਾ ਸਰਕਾਰ ਨਾਲ ਰਲ ਗਿਆ, ਇਹਦੀ ਪੈਠ ਬੜੀ ਸੀ। ਜਿੰਨਾ ਉੱਥੇ ਤਰਾਈ ਦੇ ਵਿੱਚ ਜਿਹੜੇ ਬੰਦੇ ਸੀਗੇ ਜਥੇਦਾਰ, ਉਹ ਸਾਰੇ ਹੀ ਲਗਭਗ ਜੁੱਤੀ ਦੇ ਜ਼ੋਰ ਦੇ ਉੱਤੇ ਇਹਨੇ ਰੱਖੇ ਸੀ ਤਰਾਈ ਦੇ ਵਿੱਚ ਜਿੰਨੇ ਸੀਗੇ। ਤੇ ਉੱਥੇ ਫਿਰ ਉਹ ਬੰਦੇ ਇਹਦੀ ਸਪੋਰਟ ਕਰਦੇ ਵੀ ਨਹੀਂ ਬਾਬਾ ਜੀ ਐਵੇਂ ਲੋਕੀ ਮਾਰਦੇ, ਨਹੀਂ ਬਾਬਾ ਜੀ, ਕਿਉਂਕਿ ਉਹਨਾਂ ਨੂੰ ਦਬਾ ਲੈਂਦਾ ਸੀ ਜਾ ਕੇ, ਕਿਉਂਕਿ ਸਭ ਤੋਂ ਵੱਡੇ ਥੰਮ ਸੀਗੇ ਬਾਬਾ ਫੌਜਾ ਸਿੰਘ ਜੀ। ਠੀਕ ਹੈ ਜੀ। ਬਾਬਾ ਫੌਜਾ ਸਿੰਘ ਜੀ ਹੁਣਾਂ ਨੂੰ ਜਿਹੜਾ ਸੀਗਾ ਇਹ ਬੰਦੇ ਨੇ ਡਰਾ ਕੇ ਧਮਕਾ ਕੇ ਇਹ ਨਾਨਕ ਮੱਤਾ ਸਾਹਿਬ ਰਿਹਾ ਤੇ ਇਹਨਾਂ ਨਾਨਕ ਮੱਤਾ ਸਾਹਿਬ ਦੀਆਂ ਪ੍ਰਾਈਮ ਪ੍ਰਾਪਰਟੀਆਂ ਵੀ ਜਿਹੜੀਆਂ ਨੇ ਉਹ ਵੇਚੀਆਂ, ਇਹਨਾਂ ਨੇ ਖੁਰਦਬੁਰ ਕੀਤੀਆਂ।
ਇਹਨਾਂ ਨੇ ਨਾਨਕਪੁਰੀ ਟਾਂਡੇ ਵਾਲੇ ਸਕੂਲ ਦਾ ਭੱਠਾ ਬਿਠਾ ਦਿੱਤਾ ਇਹਨਾਂ ਲੋਕਾਂ ਨੇ। ਜਾ ਕੇ ਜਿਹਨੂੰ ਮਰਜ਼ੀ ਉੱਥੇ ਪੁੱਛ ਲਓ ਤੁਸੀਂ, ਤੁਸੀਂ ਜਾਓ ਪੱਤਰਕਾਰੋ, ਪਤਾ ਕਰੋ, ਅਸੀਂ ਕੋਈ ਝੂਠ ਥੋੜਾ ਬੋਲਣੇ ਆ। ਸਾਨੂੰ ਸਾਨੂੰ ਝੂਠ ਬੋਲਣ ਦੀ ਕੀ ਲੋੜ ਆ? ਸਮਝੋ ਮੇਰੀ ਗੱਲ, ਨਾ ਸਰਬਜੀਤ ਨਾਲ ਰਿਸ਼ਤੇਦਾਰੀ ਤੇ ਨਾ ਤਰਸੇਮ ਨਾਲ ਦੁਸ਼ਮਣੀ, ਸਮਝੋ ਮੇਰੀ ਗੱਲ, ਦੋਵੇਂ ਅਲੱਗ-ਅਲੱਗ ਨੇ।
ਕੀ ਬਾਤ ਹੈ।
ਪਰ ਇਹ ਗੱਲ ਜਮਾ ਪੱਕੀ ਆ। ਇਹ ਤੁਸੀਂ ਤਰਾਈ ਦੇ ਵਿੱਚ ਇੱਕ ਮਹੀਨਾ ਲਾਓ, ਤਰਾਈ ਬਹੁਤ ਵੱਡੀ ਆ ਤੇ ਉਹਦਾ ਡਿਸਟੈਂਸ ਜਿਹੜਾ ਉਹ ਪੰਜ ਪੰਜ ਸੱਤ ਸੱਤ ਸੌ ਕਿਲੋਮੀਟਰ ਦੇ ਵਿੱਚ ਆ, ਜਿੱਥੋਂ ਸਿੱਖਾਂ ਤੋਂ ਤੁਸੀਂ ਪਤਾ ਕਰੋਗੇ ਵੀ ਇਹ ਗੰਦ ਕੀ ਸੀਗਾ।
ਹੂੰ ਹੂੰ
ਠੀਕ ਹੈ ਜੀ। ਜਦੋਂ ਵੀ ਅਸੀਂ ਤਰਾਈ ਦੇ ਕਿਤੇ ਜਾਣਾ, ਬਾਬਾ ਜੀ ਆਹ ਕਲੰਕ ਤੇ ਕੱਢ ਜੋ, ਇੱਕੋ ਹੀ ਆਵਾਜ਼।
ਹਾਂ ਓਏ ਹੋਏ ਹੋਏ ਹੋਏ।
ਜਿੱਦਣ ਸਰਬਜੀਤ ਨੇ ਇਹ ਕੰਮ ਕੀਤਾ ਜੀ, ਸਭ ਤੋਂ ਪਹਿਲੀ ਸਟੇਟਮੈਂਟ ਮੇਰੀ ਸੀ ਤੇ ਸਭ ਤੋਂ ਵੱਧ ਪੂਰੀ ਦੁਨੀਆ ਦੇ ਵਿੱਚ, ਵਿਸ਼ਵ ਵਿੱਚ, ਵਰਲਡ ਦੇ ਵਿੱਚ, ਪੂਰੇ ਦੇ ਵਿੱਚ ਸਿਰਫ ਇੱਕ ਬੰਦੇ ਦੀ ਕਾਲ ਆਈ ਵੀ ਤੁਸੀਂ ਗਲਤ ਕੀਤਾ।
ਹੂੰ ਹੂੰ
ਇੱਕ ਬੰਦੇ ਦੀ। ਕਿਉਂ ਨਾ ਤਰਾਈ ਦੇ ਵਿੱਚੋਂ ਹਜ਼ਾਰਾਂ ਲੋਕਾਂ ਨੇ ਬਖਸ਼ੀਸ਼ ਸਿੰਘ ਨੂੰ ਗਾਲਾਂ ਕੱਢੀਆਂ। ਮੈਂ ਤਾਂ ਰਿਹਾ ਹੀ ਤਰਾਈ ਚੋਂ ਚਾਰ ਸਾਲ, ਮੈਂ ਤਾਂ ਰੁਦਰਪੁਰ ਰਿਹਾ ਟਰਾਂਸਪੋਰਟ ਬਣਾ ਕੇ ਚਾਰ ਸਾਲ, ਰੁਦਰਪੁਰ ਦੀ ਗਲੀ ਗਲੀ ਜਾਣਨਾ ਮੈਂ, ਤੋੜ ਜਿੰਨਾ ਨਾਨਕ ਮਤਾ ਸਾਹਿਬ ਤੱਕ, ਤੋੜ ਅਗਾਂ ਲਖੀਮਪੁਰ ਤੱਕ, ਸਾਰੇ ਕੱਲੇ ਕੱਲੇ ਡੇਰੇ, ਕੱਲੇ ਕੱਲੇ ਘਰ ਨੂੰ ਜਾਣਨਾ ਮੈਂ, ਸਮਝੋ ਮੇਰੀ ਗੱਲ।
ਹਾਂ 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 ਹੂੰ ਹੂੰ ਹੂੰ
ਤੇ ਕਿਉਂ ਨਾ ਕਿਸੇ ਨੇ ਮੇਰੇ ਖਿਲਾਫ ਆਵਾਜ਼ ਉਠਾਈ ਵੀ ਜਸ ਮੇਰਾ ਉੱਥੇ ਨਾਂ ਜਸਪ੍ਰੀਤ ਵੀ ਜਸਪ੍ਰੀਤ ਇੱਥੇ ਗੰਦ ਪਾਇਆ ਸੀ ਤੇ ਆਹ ਕੀਤਾ ਸੀ ਤੇ ਆਹ ਕੀਤਾ ਸੀ, ਕੋਈ ਤਾਂ ਬੰਦਾ ਬੋਲੇ।
ਹਾਂ।